ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਆਗਿਆਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਕਾਫੀ ਖੂਬਸੂਰਤ ਝੋਟੀ ਤੁਹਾਨੂੰ ਦਿਖਾਉਣੀ ਹੈ, ਚੰਗੇ ਕੱਦ ਕਾਠ 'ਚ ਆ, ਤੇ ਇੱਕ ਤੁਹਾਨੂੰ ਆ ਤਾਜੀ ਸੂਈ ਗਾਂ ਇੱਕ ਤੁਹਾਨੂੰ ਦਿਖਾਉਣੀ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰਾਂ ਭਰਾਵਾਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ।
ਐਰ ਕੀ ਵਾਹਵਾ ਦਿਨ ਪਾਤੇ ਜੀ।
ਵਾਹਵਾ ਦਿਨ ਫਿਰ ਤੁਹਾਨੂੰ ਪਤਾ ਡੰਗਰ ਆਉਂਦੇ ਆ, ਇੱਕ ਅੱਧਾ ਆ ਗਿਆ ਕੋਈ ਵੇਚ ਗਿਆ, ਕੋਈ ਆ ਗਿਆ ਕੋਈ ਵੇਚ ਗਿਆ, ਤੇ ਆਹ ਦੋ ਡੰਗਰ ਹੋਏ ਹੁਣ ਇਕੱਠੇ, ਤੇ ਮੈਂ ਚੱਲ ਪਾ ਦਿੰਦੇ ਵੀਡੀਓ।
ਹਾਂਜੀ, ਕਦੀ ਕਦੀ ਇੱਕ ਆਉਣਾ ਹੁੰਦਾ ਤੇ ਉਹ ਪਹਿਲਾਂ ਹੀ ਵਿਕਿਆ ਹੁੰਦਾ ਵਾ, ਤੇ ਉਹ ਪਹਿਲਾਂ ਹੀ ਬੁੱਕ ਹੋਇਆ ਹੁੰਦਾ।
ਕਦੀ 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 ਕਦੀ, ਬਿਲਕੁਲ ਜੀ। ਮਹੀਨੇ ਦੇ ਆਪਾਂ ਐਵਰੇਜ ਨਾਲ ਜਾਣੀ ਕਿ ਕੋਈ ਦਸ ਕੁ ਡੰਗਰ ਵੇਚੀਦੇ ਆ।
ਅੱਛਾ, ਮਹੀਨੇ ਦੇ ਦਸ ਕੇ,
ਹਾਂ, ਮਹੀਨੇ ਦੇ ਦਸ ਕੁ ਡੰਗਰ ਵੇਚੀਦੇ ਆ, ਪਰ ਲੈਣੇ ਆ ਚੰਗੇ ਲੈਣੇ, ਸਾਫ਼ ਲੈਣੇ।
ਮਤਲਬ ਤਿੰਨਾਂ ਕੁ ਦਿਨਾਂ 'ਚ ਇੱਕ ਵੇਚ ਦਈਦਾ ਵਾ, ਸ਼ੌਂਕ ਨਾਲ ਕਦੀ ਕਤਾਈ ਲੈ ਆਉਣਾ ਕਿ।
ਬਿਲਕੁਲ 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 ਜੀ, ਸ਼ੌਂਕ ਨਾਲ ਸ਼ੌਂਕ ਨਾਲ ਸ਼ੌਂਕ ਨਾਲ। ਹਾਂਜੀ ਹਾਂਜੀ।
ਠੀਕ ਆ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ ਮੇਰਾ ਆਗਿਆਪਾਲ ਸਿੰਘ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਇਕਿਆਸੀ ਨੌ ਸੌ ਉਣੰਜਾ ਇਕਾਹਠ ਪੰਜ ਸੌ ਛੇ।
ਠੀਕ ਆ, ਤੇ ਝੋਟੀ ਵਿਖਾਈਏ ਪਹਿਲਾਂ ਫਿਰ।
ਹਾਂਜੀ। ਆਓ ਜੀ, ਆਓ ਵਿਖਾ ਦਿੰਦੇ ਆ ਜੀ।
ਆ ਜੇ ਬੱਚਾ ਉਹਦਾ ਮਗਰ ਕੱਟਾ ਆ।
ਆਹ ਬੱਚਾ ਜੀ ਕੱਟਾ ਮਗਰ।
ਬਾਕੀ ਕਾਫੀ ਖੂਬਸੂਰਤ ਝੋਟੀ ਆ, ਚੰਗੇ ਕੱਦ ਕਾਠ 'ਚ ਆ ਤੇ ਮੂੰਹ ਮੱਥੇ ਦੇ ਵੀ ਸੋਹਣੀ ਆ। ਕਿੰਨਵਾਂ ਸੂਆ ਵੀਰ ਜੀ ਇਹਦਾ?
ਸੂਆ ਵੀਰ ਜੀ ਦੂਸਰਾ ਜੇ।
ਅੱਛਾ
ਹਾਂਜੀ, ਤੇ ਝੋਟੀ ਇੱਧਰ ਦੀ ਨਹੀਂ, ਉੱਧਰ ਦੀ ਮਾਲਵੇ ਦੀ ਜੇ।
ਅੱਛਾ,
ਹਾਂਜੀ ਹਾਂਜੀ, ਮੁਕਤਸਰ ਏਰੀਏ ਦੀ ਝੋਟੀ ਜੇ।
ਠੀਕ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਆ ਜੇ ਬੱਚਾ ਪੰਦਰਾਂ ਕੁ ਦਿਨ ਹੋ ਗਏ ਮੇਰੇ ਹਿਸਾਬ ਨਾਲ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆ ਬੱਚਾ ਜੀ, ਤੇ ਸੂਆ ਕਿੰਨਵਾਂ?
ਸੂਆ ਦੂਸਰਾ ਜੇ ਪਿਓਰ।
ਦੂਸਰਾ ਆ।
ਹਾਂਜੀ ਹਾਂਜੀ, ਦੂਜਾ ਸੂ।
ਤੇ ਚਵਾ ਚੂ ਓਕੇ ਪੂਰਾ?
ਜਵਾਬ ਬਿਲਕੁਲ ਓਕੇ ਜੀ, ਬੱਚਾ ਲਾ ਕੇ ਧਾਰਾ ਮਰਾਈ ਦਿੰਦੇ ਆ ਤੇ।
ਦਿਖਾਈ ਦੋ ਫਿਰ, ਛੱਡੋ ਬੱਚਾ।
ਲਓ ਜੀ, ਲਓ ਲਓ। ਵਾਹਿਗੁਰੂ।
ਹਾਂ, ਦੇਖ ਸਕਦੇ ਆ ਬੱਚਾ ਛੱਡਤਾ ਥੱਲੇ। ਤੇ ਉਤਰਾ ਵੀਰ ਜੀ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਅੱਠ ਨੌ ਲੀਟਰ ਬਿਲਕੁਲ ਹਾਜ਼ਰ ਜੇ ਹੁਣ ਜਿੰਨਾ ਹੈਗਾ।
ਅੱਛਾ, ਅੱਠ ਨੌ ਲੀਟਰ।
ਉਧਰੋਂ ਸਫ਼ਰ ਚ ਆਉਣ ਆਉਣ ਕਰਕੇ ਨਾ ਦੁੱਧ ਜੇ ਮਤਲਬ ਘੱਟ ਆ, ਦੁੱਧ ਬਾਰਾਂ ਤੇਰਾਂ ਕਿਲੋ ਦਸ ਕਿਲੋ ਤੋਂ ਪਲੱਸ ਚਵਾਊਗੀ।
ਅੱਛਾ,
ਹਾਂਜੀ, ਬਾਕੀ ਕੋਈ ਆਪਣੀ ਸਮਝ ਨਾਲ ਵੇਖ ਕੇ ਲੈ ਜਾਏ ਕਿੰਨਾ ਚਵਾਉਣਾ ਇਹਨੇ ਕਿੰਨਾ ਨਹੀਂ, ਉਹ ਤਾਂ ਦੱਸਣੀ ਦਈ ਮੱਝ।
ਬਾਕੀ ਚਲੋ ਇਹ ਆ ਵੀ
ਬਿਲਕੁਲ ਜੀ ਬਿਲਕੁਲ, ਆਪਣੀ ਸਮਝ ਵਰਤੇ ਕੋਈ ਵੀਰ।
ਝੋਟੀ ਹੈ ਚੰਗੇ ਰਿਕਾਰਡ ਵਾਲੀ ਆ।
ਚੰਗੀ ਆ।
ਬਾਕੀ ਇਹ ਆ ਵੀ ਚਲੋ ਕਈ ਵਾਰੀ ਸਫਰ ਸੁਫਰ ਨਾਲ ਫਰਕ ਪੈ ਜਾਂਦਾ।
ਹਾਂਜੀ,
ਬਾਕੀ ਜਿਹੜਾ ਮੌਕੇ ਤੇ ਹੁਣ ਹੈਗਾ ਵਾ ਉਹ ਦੱਸਿਆ ਵਾ, ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ, ਸਾਂਭ ਕਰ ਲੂਗਾ ਤੇ ਦੁੱਧ ਵਧਾ ਲੂਗਾ ਕੋਈ।
ਤੁਹਾਨੂੰ ਪਤਾ ਜੇ ਇਹਨੇ ਇੱਧਰ ਦਾ ਪੱਠਾ ਵੰਡ ਪੱਠਾ ਕਰਦਿਆਂ ਘਰ ਕਰਦਿਆਂ ਜੇ ਲੈ ਜਾਣੇ ਚਾਰ ਦਿਨ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ। ਇਹ ਜੀ ਥਾਂ ਥੁਣ ਵਿਖਾ ਦਿਓ ਜੀ।
ਹਾਂ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ,
ਠੀਕ ਹੈ, ਲਓ ਜੀ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ।
ਚਲੋ ਖੋਲੋ ਹਾਂ ਫਿਰ ਤੋਰੀਏ। ਬਾਕੀ ਉਸ ਤਰ੍ਹਾਂ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਕੱਦ ਪੂਰਾ ਵੱਡਾ ਵਾ, ਥਣ ਭਾਂਡਾ ਜੀ ਜੂ ਲਾ ਗਈ ਤੇ ਚਲੋ ਦੁੱਧ ਮਤਲਬ ਇਹ ਵੀ।
ਇਹ ਆ ਵੀ ਇੱਕ ਵਾਰੀ ਜੀ ਜੂ ਲਾ ਗਈ ਜਦੋਂ ਇੱਕ ਵਾਰੀ। ਹੁਣ ਆਪਾਂ ਦੇਖ ਸਕਦੇ ਪੂਰੀ ਰੱਜੀ ਵੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਫੜ ਆ ਪੁੱਤਰਾ, ਲੈ ਲੈ ਲੈ। ਲਓ ਜੀ, ਚੱਡਾ ਚੱਡਾ ਖਾ ਲਓ ਚੰਗੀ ਤਰ੍ਹਾਂ।
ਬਾਕੀ ਇਸ ਤਰ੍ਹਾਂ ਇਹ ਆ ਵੀ ਚਲੋ ਥੱਲਿਓਂ ਸੋਹਣੀ ਆ। ਆਜੋ ਲੈ ਆਓ ਫਿਰ। ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਵੇਖ ਲਓ, ਇਹ ਸਮਝ ਲਾਵੇ ਕੋਈ ਜਿੱਦਾਂ ਦਾ ਥਣ ਭਾਂਡਾ ਵਾ, ਦੁੱਧ ਦਸ ਬਾਰਾਂ ਕਿਲੋ ਇਹਨੂੰ ਕੀ ਜਾਂਦਾ, ਦਸ ਦਸ ਪਲੱਸ ਹੀ ਚਵਾਊਗੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਐਵੇਂ ਨਹੀਂ ਆਪਾਂ ਆਖੀ ਜਾਣਾ ਵੀ ਪੰਦਰਾਂ ਚਵਾਊਗੀ, ਸੋਲਾਂ ਚਵਾਊਗੀ, ਜੋ ਹੈਗਾ ਉਹਨਾਂ ਚਵਾਉਣਾ ਜਿੰਨਾ ਆਪਾਂ ਦੱਸਣਾ ਹਨਾ।
ਬਾਕੀ ਚਲੋ ਇਹ ਆ ਵੀ
ਬਾਕੀ ਸੇਵਾ ਵਾਲਾ ਕਿਸੇ ਦਾ ਵੱਧ ਜੇ ਵੱਧ ਵੀ ਸਕਦਾ ਵਾ, ਇਹ ਨਹੀਂ ਗੱਲ ਵੀ ਮਤਲਬ ਇੰਨਾ ਹੀ ਚਵਾਉਣਾ ਇਹਨੇ, ਆਪਣੀ ਮਤਲਬ ਜਿੰਨੀ ਕੁ ਨਿਗਾਹ ਕੰਮ ਕਰਦੀ ਆ ਵੀ ਇਸ ਹਿਸਾਬ ਨਾਲ ਆਪਾਂ ਕਹਿੰਦੇ ਵੀ ਇੰਨਾ ਕੁ ਚਵਾ ਜੂਗੀ ਆਰਾਮ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਭਾਜੀ ਮਹੀਂ ਦਾ ਦੁੱਧ ਦਸ ਕਿਲੋ ਬੜਾ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਇਹਦਾ ਨਾਲੇ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਇਹਦਾ ਨਾਲ ਸੋਹਣ ਪੁਣੇ ਦਾ, ਕੱਦ ਕਾਠ ਦਾ।
ਬਿਲਕੁਲ ਜੀ ਬਿਲਕੁਲ। ਸੋਹਣ ਪਾਉਣ ਵੇਖੋ ਜੀ, ਕੱਦ ਕਾਠ ਜਿਹੜੀ ਮਤਲਬ ਕਿਹੜੀ ਡਿਜ਼ਾਈਨ ਦੀ ਆ ਮਹੀਂ ਆ। ਜੇ ਜੀ ਲਾਉਂਦੇ ਲਾਉਂਦੇ ਕਰਮਾਂ ਵਾਲੀ ਨੂੰ ਚਲੋ ਦਿਨ ਲਾਉਣੇ ਅਜੇ ਨਾ, ਘਰ ਦਾ ਇਹਨੂੰ ਓਪਰਾ ਮਨਾਉਣ ਦੀ ਅਜੇ।
ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਮੁੱਲ ਦੱਸੀਏ ਫਿਰ ਇਹਦਾ ਆਪਾਂ,
ਮੁੱਲ ਵੇਖ ਲਓ ਜੀ ਮਹਾਰਾਜ, ਮੁੱਲ ਹੁਣ ਤੁਸੀਂ ਦੱਸੋ ਜੋ ਵੇਖ ਲਓ ਜਾਇਜ਼, ਜੋ ਦੱਸ ਦਿਓ ਤੁਸੀਂ ਦੱਸ ਦਿਓ।
ਜਾਇਜ਼ ਹੀ ਗੱਲ ਕਰੀਏ ਫਿਰ,
ਉਧਰ ਮੈਂ ਨੱਬੇ ਕਰ ਲਈਏ,
ਆਪ ਹੀ ਦੱਸਣਾ। ਵੇਖ ਲਓ, ਛੋਟ ਛਾਟ ਕਰ ਦਈਏ ਵਿੱਚੋਂ
ਛੋਟ ਕਿੰਨੀ ਕਰ ਦਈਏ?
ਕੋਈ ਦੋ ਚਾਰ ਪੰਜ ਹਜ਼ਾਰ ਕਰ ਦਈਏ,
ਦੋ ਚਾਰ ਪੰਜ ਹਜ਼ਾਰ ਕਰ ਦਈਏ, ਜ਼ਿਆਦੀ ਨਹੀਂ ਹੋ ਜਾਣੀ?
ਕਰ ਦਿਓ ਆਪਣੇ ਹਿਸਾਬ ਨਾਲ।
ਪੰਜਾਸੀ ਦੀ ਦੇ ਦਾਂਗੇ ਜੀ ਜੱਸ ਨੂੰ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਪੰਜਾਸੀ ਹਜ਼ਾਰ ਦੀ ਦੇ ਦਾਂਗੇ। ਬਿਲਕੁਲ ਜੀ ਬਿਲਕੁਲ, ਪੰਜਾਸੀ ਦੀ ਦੇ ਦਾਂਗੇ।
ਚਲੋ ਬਾਕੀ ਫਿਰ ਆਪੇ ਥੋੜ੍ਹੀ ਬਹੁਤੀ ਛੋਟ ਮੌਕੇ ਤੇ ਹੋ ਜਾਊਗੀ।
ਬਿਲਕੁਲ ਜੀ ਬਿਲਕੁਲ, ਪੰਜਾਸੀ ਦੀ ਦੇ ਦਾਂਗੇ। ਹਾਂ
ਪਚਾਸੀ ਹਜ਼ਾਰ ਦੀ ਝੋਟੀ ਕਹਿੰਦੇ ਦੇ ਦਿਆਂਗੇ। ਬਾਕੀ ਇਹ ਆ ਵੀ ਚਲੋ ਕੋਈ ਵੀਰ ਆਣ ਕੇ ਵੇਖੇ, ਫੱਬਦੀ ਆ ਜਿਹੜੀ ਉਸ ਤਰ੍ਹਾਂ ਝੋਟੀ। ਇਹ ਆ ਵੀ ਚਲੋ ਜੀ ਜੂ ਲਾ ਕੇ ਤੇ ਦੁੱਧੋਂ ਇੰਨੇ ਵੱਧ ਜੂਗੀ। ਤੇ ਹੁਣ ਆ ਤਾਜੀ ਸੂਈ ਆ ਗਾਂ, ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ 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 ਵੀਰ। ਇਹ ਵੀਰ ਜੀ ਕੱਲ ਸੂਈ ਜੇ ਜੇ।
ਅੱਛਾ, ਕੱਲ੍ਹ ਦੀ ਸੂਈ ਆ।
ਬਿਲਕੁਲ ਜੀ, ਜੇਰ ਜੂਰ ਐ ਪ੍ਰੋਪਰ ਪੈ ਗਈ ਆ ਸਭ ਕੁਝ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਤੇ ਦੁੱਧ ਵੀਰ ਜੀ ਪੰਦਰਾਂ ਕੁ ਲੀਟਰ ਚਵਾਊਗੀ।
ਤੋਰੋ ਫਿਰ ਇਹਨਾਂ ਨੂੰ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰ ਜੀ ਦੂਸਰਾ ਜੀ।
ਠੀਕ ਹੈ ਜੀ। ਹਾਂ ਦੇਖ ਸਕਦੇ ਥਣ ਇਹਦੇ ਲਾਗੇ ਦਾ।
ਬਹਿ ਗਈ ਆ, ਬਹਿ ਗਈ ਆ ਪੁੱਤਰ, ਬਹਿ ਗਈ ਆ। ਜਾ
ਆਜੋ ਲੈ ਆਓ ਜੀ।
ਬਾਕੀ ਵੱਛੀ ਬਹੁਤ ਚੋਣ ਚਵਾ ਫਿਰ ਪੋਲੀ ਰੂ ਵਰਗੀ, ਮੋਟਰ ਵਰਗੀ ਧਾਰ ਐ ਬੋਬੇ ਵਰਗੀ।
ਤੇ ਬਾਕੀ ਥਣ ਚੰਗਾ ਵਾ, ਗੁਲਾਬੀ ਰੰਗ ਦਾ ਥਣ ਆ ਤੇ ਹਵਾਨਾ ਚਲੋ ਗਾਂ ਨੂੰ ਵੀ ਚੰਗਾ, ਪਛਾਣ ਵੀ ਚਲੋ ਸੋਹਣਾ ਆ।
ਬਾਕੀ ਥਣ ਥੁਣ ਵਿਖਾਓ ਚੰਗੀ ਤਰ੍ਹਾਂ ਫੇਰ ਇੱਕ ਵਾਰੀ ਕੈਮਰਾ ਤੇ, ਗੁਲਾਬੀ ਰੰਗ ਦਾ। ਬਾਕੀ ਚੋਣ ਚਵਾ ਭਾਜੀ ਇੰਨੀ ਕੁ ਚੰਗੀ ਆ ਵੀ ਬਿਲਕੁਲ ਐ ਮੋਟਰ ਵਰਗੀ ਧਾਰ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਵੀ ਅਗਲਾ ਗੋਡਾ ਥੋੜਾ ਜਿਹਾ ਭਾਰਾ ਨਹੀਂ ਜੇ?
ਇਹ ਵੀਰ ਜੀ ਪੱਕੇ ਥਾਂ ਕਰਕੇ ਇਦਾਂ ਹੋ ਗਿਆ ਜੇ।
ਠੀਕ ਆ।
ਹਾਂਜੀ ਹਾਂਜੀ। ਬਾਕੀ ਕੋਈ ਦਰਦ ਦੁਰਦ ਨਹੀਂ ਮਨਾਉਂਦੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਿਲਕੁਲ ਜੋ ਹੈਗਾ ਸਾਹਮਣੇ ਜੇ ਵੇਖ ਲੈ ਵੀਰ ਭਰਾ ਫੇਰ ਇੱਕ ਵਾਰੀ ਹਨਾ, ਹੋ ਜਾਂਦਾ ਕਈ ਵਾਰੀ ਹੋ ਜਾਂਦਾ ਜੀ।
ਹਾਂਜੀ, ਕਈ ਵਾਰੀ ਹੋ ਜਾਂਦਾ ਵਾ ਪੱਕੀ ਜਗ੍ਹਾ ਤੇ ਹੋ ਜਾਂਦਾ, ਬਾਕੀ ਪੱਕਾ ਆ ਉਹ ਵੀ।
ਬਾਕੀ ਦੁੱਧ ਆ, ਦੁੱਧ ਪੰਦਰਾਂ ਸੋਲਾਂ ਕਿਲੋ ਵੈੜ ਚਵਾਊਗੀ ਆਰਾਮ ਨਾਲ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚੋਣ ਚਵਾ ਬਹੁਤ ਸਾਫ਼ ਲੱਗਾ।
ਤੇ ਇਹ ਆ ਵੀ ਕੋਈ ਕੱਚੀ ਜਗ੍ਹਾ ਵਾਲਾ ਲੈ ਜਾਊਗਾ ਤੇ ਉਹ ਵੀ ਸੈੱਟ ਹੋ ਜਾਣਾ ਵਾ ਹਨਾ।
ਉਹ ਹੋਏ ਨਾ ਸੈੱਟ, ਉਹ ਤੁਹਾਨੂੰ ਪਤਾ ਆਮ ਕਈਆਂ ਗਾਵਾਂ ਦੇ ਕਈਆਂ ਦੇ ਹੁੰਦਾ ਹੀ ਆ ਪਤਾ।
ਹਾਂ, ਡੇਰੀਆਂ ਡੂਰੀਆਂ 'ਚ ਵੀ ਕਈ ਵਾਰੀ ਹੋ ਜਾਂਦਾ ਵਾ ਇਸ ਤਰ੍ਹਾਂ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਵੇਖ ਲਓ ਵੀਰ ਜੀ, ਤੁਸੀਂ ਦੱਸ ਦਿਓ ਬਾਜ਼ਾਰ ਦੇ ਹਿਸਾਬ ਨਾਲ ਗਾਵਾਂ ਦਾ ਕੀ ਚੱਲਣ ਡਿਆ। ਮੈਂ ਤਾਂ ਕਿਤੇ ਮਹੀਨੇ ਦੇ ਦੋ ਚਾਰ ਵੇਖਣੇ ਹੁੰਦੇ ਤੇ ਤੁਸੀਂ ਤੇ ਦਿਹਾੜੀ ਦੇ ਸੌ ਸੌ ਡੰਗਰ ਵੇਖ ਲੈਂਦੇ ਜੀ।
ਗਾਂ
ਹੈਂ, ਦੱਸ ਦਿਓ ਜੋ ਹੈਗਾ ਜਾਇਜ਼, ਦੱਸ ਦਿਓ ਵੈੜ ਦੇ ਹਿਸਾਬ ਨਾਲ ਜੋ
ਕਰ ਦਈਏ ਜਾਇਜ਼ ਜਿਹਾ ਫਿਰ। ਗਾਵਾਂ ਦਾ ਤਾਂ ਚਲੋ ਠੀਕ ਹੀ ਚੱਲਣ ਦਿਆ ਵਾ।
ਠੀਕ ਚੱਲਣ ਡਿਆ ਬਾਜ਼ਾਰ।
ਹਾਂਜੀ।
ਤੇ ਚਲੋ ਮੁੱਲ ਆਪਾਂ ਜਾਇਜ਼ ਹੀ ਕਰਨਾ, ਮੁੱਲ ਕਰ ਲਈਏ ਸੱਠ ਬਾਹਠ ਭਾਵੇਂ, ਤੇ ਸਤਵੰਜਾ ਹਜ਼ਾਰ ਚ ਮਾਨਤਾਨ ਕਰ ਦਈਏ।
ਅੱਛਾ, ਨਹੀਂ ਹੋਰ ਕਰ ਦਈਏ, ਪਚਵੰਜਾ ਦੀ ਦੇ ਦਈਏ।
ਦੱਸੋ ਪਚਵੰਜਾ ਦੀ ਦੇ ਦਈਏ? ਪਚਵੰਜਾ ਜੋ ਦੋ ਮਾਨ ਕਰ ਦਾਂਗੇ, ਤਰਵੰਜਾ ਦੀ ਦੇਵਾਂਗੇ ਜੀ।
ਅੱਛਾ, ਤਰਵੰਜਾ ਹਜ਼ਾਰ ਦੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਊਗਾ
ਬਿਲਕੁਲ ਜੀ ਬਿਲਕੁਲ, ਫੋਨ ਲਾਵੇ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ ਦੋਵਾਂ ਡੰਗਰਾਂ ਚੋਂ।
ਮੌਕੇ ਤੇ ਮਾਨ ਤਾਨ ਕਹਿੰਦੇ ਕਰ ਦਾਂਗੇ।
ਠੀਕ ਹੈ ਜੀ।
ਤੇ ਇੱਕ ਵਾਰੀ ਆਹ ਦੇਖ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਜੀ ਵੀਰ ਜੀ, ਬਾਕੀ ਡੰਗਰ ਵਿਖਾ ਦਿਓ ਤੁਸੀਂ ਫੇਰ ਦੋਹਰੇ ਇੱਕ ਰੀ ਜੋ ਹੈਗਾ ਸਾਹਮਣੇ ਤੁਹਾਡੇ, ਜਿੱਦਾਂ ਸਾਫ ਸਫਾਈਆਂ ਜੋ ਤਸੱਲੀ ਕਰਕੇ ਚੋ ਚਵਾ ਕਰਕੇ ਸਭ ਕੁਝ ਆਪਣਾ ਫਿਰ ਖੜੇ ਜੀ।
ਠੀਕ ਹੈ। ਇਹ ਆ ਵੀ ਕੋਈ ਵੀਰ ਆਪਣੀ ਇੱਥੇ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੇ ਜੀ।